ਇਹ ਆਪਣੇ ਆਪ ਦੇ ਵਿੱਚ ਇੱਕ ਦਿਲਚਸਪ ਹੈ ਕਿ ਉੱਲੀ ਦੀ ਵੀ ਖੇਤੀ ਹੁੰਦੀ ਹੈ ਤੇ ਇਸ ਨੂੰ ਖੇਤੀ ਕਰਨ ਦਾ ਇੱਕ ਪੂਰੇ ਦੀ ਪੂਰੀ ਟੈਕਨੀਕ ਹੈ। ਜਦੋਂ ਤੁਸੀਂ ਪਹਿਲੀ ਵਾਰੀ ਸੁਣਿਆ ਕਿ ਇਹ ਉੱਲੀ ਨੂੰ ਵੀ ਖੇਤੀ ਦੇ ਤੌਰ ਤੇ ਵਰਤਿਆ ਜਾਂਦਾ ਹੈ ਤੇ ਲੋਕੀ ਇੰਨੀ ਜ਼ਿਆਦਾ ਮੰਗ ਹੈ ਇਸ ਦੀ ਕਿ ਇਹਨੂੰ ਖਾਧਾ ਜਾਂਦਾ ਹੈ, ਤਾਂ ਤੁਹਾਨੂੰ ਕਿਵੇਂ ਦਾ ਲੱਗਿਆ ਪਹਿਲੀ ਵਾਰ ਸੁਣ ਕੇ?
ਹੂੰ ਹੂੰ। ਅਸੀਂ ਦੋ ਸੌ ਬੈਗ ਤੋਂ ਸ਼ੁਰੂ ਕਰਕੇ ਕੰਮ, ਪਹਿਲੇ ਦਿਨ ਅਸੀਂ ਜਦੋਂ ਗੱਡੀ ਆਈ ਬੜੀ ਖੁਸ਼ੀ ਹੋਈ ਸਾਨੂੰ, ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਿਆ, ਫਿਰ ਉਸ ਤੋਂ ਬਾਅਦ ਮੋਮਬੱਤੀ ਨਾਲ ਪੈਕਿੰਗ ਕੀਤੀ ਤੇ ਅੱਜ ਗੁਰੂ ਮਹਾਰਾਜ ਦੀ ਕਿਰਪਾ ਹੈ, ਇਸ ਟਾਈਮ ਮੇਰੇ ਫਾਰਮ ਦੇ ਵਿੱਚ ਛੱਬੀ ਹਜ਼ਾਰ ਬੈਗ ਲੱਗਾ ਹੋਇਆ। ਪੈਂਤੀ ਸੌ ਬੈਗ ਦੀ ਖਾਦ ਤਿਆਰ ਹੁੰਦੀ ਪਈ ਹੈ।
ਹੂੰ
ਅੱਜ ਤਾਂ ਮੈਂ ਕਿਸੇ ਸ਼ਾਦੀ 'ਚ ਗਿਆ ਹਾਂ ਤੇ ਚਿੱਟੇ ਕੱਪੜੇ ਪਾਏ ਨੇ, ਚਿੱਟੇ ਕੱਪੜਿਆਂ ਵਾਲਾ ਕੰਮ ਨਹੀਂ ਹੈਗਾ ਇਹ।
ਜੀ।
ਜਿਹੜੇ ਬੰਦੇ ਕੰਮ ਕਰਨਾ ਉਹ ਚਿੱਟੇ ਕੱਪੜੇ ਪਾ ਕੇ ਕੰਮ ਨਹੀਂ ਕਰ ਸਕਦਾ,
ਬਿਲਕੁਲ, ਇਹਦਾ ਰੂਪ ਹੀ ਚਿੱਟਾ ਹੈ, ਇਹ ਚਿੱਟੇ ਪਾਉਣ ਨਹੀਂ ਦਿੰਦਾ ਹੈ।
ਚਿੱਟੇ ਪਾਉਣ ਨਹੀਂ ਦਿੰਦਾ। ਉਦੋਂ ਮੈਨੂੰ ਫਿਰ ਇੱਕ ਵਾਰ ਝਟਕਾ ਲੱਗਾ, ਕਾਫੀ ਵੱਡਾ ਝਟਕਾ ਲੱਗਾ। ਜਿੱਥੋਂ ਅਸੀਂ ਕੰਪੋਸਟ ਲਿਆ, ਕੰਪੋਸਟ ਵਾਲੇ ਨੇ ਕੰਪੋਸਟ 'ਚ ਪਾਣੀ ਪਾਤਾ
ਹੂੰ
ਤੇ ਪੈਸਾ ਲਾਇਆ ਸੀ ਮੈਂ ਕੋਈ ਲਗਭਗ ਅਠਾਰਾਂ ਸਤਾਰਾਂ ਲੱਖ। ਫਿਰ ਮੈਨੂੰ ਐਂ ਲੱਗਾ ਵੀ ਇਹਦਾ ਕੰਮ ਖਰਾਬ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਉਹਦੇ 'ਤੇ ਦੁਬਾਰਾ ਸਰਚ ਸ਼ੁਰੂ ਕੀਤੀ, ਉਦੋਂ ਸਾਡਾ ਮਤਲਬ ਸਾਨੂੰ ਲੋਸ ਪੈ ਗਿਆ।
ਜੀ।
ਪਰ ਇਹ ਹੈ ਵੀ ਇਹਦੇ 'ਚ ਮਿਹਨਤ ਬਹੁਤ ਜ਼ਿਆਦਾ ਟਫ ਹੈ, ਡੇ ਨਾਈਟ ਚੱਲਣਾ ਪੈਂਦਾ।
ਜੀ।
ਮੈਂ ਇਹ ਫਾਰਮ ਨੂੰ ਚਲਾ ਰਿਹਾ, ਫਾਰਮ ਦੇ ਵਿੱਚ ਪਹਿਲੀ ਡਿਊਟੀ ਮੇਰੀ ਹੁੰਦੀ ਹੈ ਇਹਦਾ ਤਾਪਮਾਨ ਮੇਨਟੇਨ ਕਰਨਾ, ਨਾਈਟ ਨੂੰ ਇੱਕ ਟਾਰਚ ਫੜ ਕੇ ਚੌਂਕੀਦਾਰਾ ਵੀ ਕਰਦਾ ਮੈਂ ਇਹਦੇ 'ਚ।
ਜੀ।
ਤੇ ਅਗਲੀ ਗੱਲ, ਇਹਦਾ ਮੈਂ ਓਨਰ ਵੀ ਹਾਂ। ਵੇਖੋ ਜੀ, ਕੰਮ ਮਾੜਾ ਨਹੀਂ ਹੈਗਾ, ਪਰ ਇਹਦੇ ਵਿੱਚ ਮਿਹਨਤ ਬਹੁਤ ਜ਼ਿਆਦੀ ਹੈ।
ਬਿਲਕੁਲ।
ਪ੍ਰੋਫਿਟ ਹੈਗਾ, ਛੋਟੇ ਕਿਸਾਨ ਵਾਸਤੇ ਬਹੁਤ ਵਧੀਆ ਕੰਮ ਹੈ, ਮਾੜਾ ਨਹੀਂ, ਕਿਉਂਕਿ ਅਸੀਂ ਪੂਰੀ ਹੁਣ ਅੱਠਵੇਂ ਸਾਲ 'ਚ ਜਾ ਰਹੇ ਹਾਂ ਵੀ ਹਾਲੇ ਤੱਕ ਸਾਨੂੰ ਇਹਦੇ 'ਚ ਲੋਸ ਨਹੀਂ ਪਿਆ। ਜਿਹੜਾ ਅਸੀਂ ਡੇਅਰੀ ਫਾਰਮ ਦਾ ਧੰਦਾ ਕੀਤਾ ਸੀ, ਅਸੀਂ ਚੌਥੇ ਸਾਲ ਬੈਕਫੁੱਟ 'ਤੇ ਆ ਗਏ ਹਾਂ।
ਜੀ।
ਕਈ ਕੋਈ ਭੈਣ ਭਰਾ ਵੀ ਕਹਿ ਦਿੰਦੇ ਨੇ ਵੀ ਇਹ ਤੁਹਾਡੇ ਕੰਮ ਦੇ ਵਿੱਚੋਂ ਸਮੈਲ ਆਉਂਦੀ ਏ, ਪਰ ਅਸੀਂ ਇਹ ਜ਼ਰੂਰ ਕਹਿੰਦੇ ਹਾਂ ਵੀ ਸਾਨੂੰ ਤਾਂ ਤੜਕੇ ਦੀ ਵਾਸ਼ਨਾ ਆਉਂਦੀ ਏ, ਕਿਉਂਕਿ ਬਾਹਰੋਂ ਰੂੜੀ ਲੱਗਦੀ, ਅੰਦਰ ਹੀਰੇ ਪਏ ਨੇ।
ਜੀ। ਬਿਲਕੁਲ।
ਪਰ ਅੱਜ ਸਾਡੀ ਤਰਾਸਦੀ ਇਹ, ਸਾਡਾ ਜਿਹੜਾ ਨੌਜਵਾਨ ਹੈ ਉਹ ਕੰਮ ਨਹੀਂ ਕਰਕੇ ਰਾਜੀ।
ਜੀ।
ਸਾਨੂੰ ਕੰਮ ਹੱਥੀਂ ਕਰਨਾ ਪਏਗਾ। ਅਸੀਂ ਮੈਨੂਫੈਕਚਰ ਪੈਦਾ ਕਰ ਰਹੇ ਹਾਂ, ਪਰ ਸਾਨੂੰ ਟਰੇਡਰ ਵੀ ਨਾਲ ਬਣਨਾ ਪਏਗਾ।
ਹੂੰ।
ਪੰਜਾਂ ਸੱਤਾਂ ਸਾਲਾਂ ਦੇ ਵਿੱਚ ਇੰਨੀ ਡਿਵੈਲਪਮੈਂਟ ਕੀਤੀ ਵੀ ਮੋਮਬੱਤੀ ਤੋਂ ਚੱਲ ਕੇ ਮਸ਼ੀਨਾਂ ਤੱਕ ਪਹੁੰਚੇ ਆਪਾਂ। ਜੇ ਛੋਟਾ ਕਿਸਾਨ ਜਿਹੜਾ ਯੂਨਿਟ ਨਹੀਂ ਵੀ ਲਾ ਸਕਦਾ, ਉਹ ਸ਼ੈੱਡ ਲਾਏ। ਜੇ ਉਹ ਪਰਿਵਾਰ ਦੇ ਦੋ ਮੈਂਬਰ ਨੇ, ਉਹ ਕੰਮ ਕਰਨ। ਮੈਂ ਲਿਖ ਕੇ ਦੇ ਸਕਣਾ ਵੀ ਸਿਆਲ ਦੇ ਵਿੱਚ ਘੱਟੋ ਘੱਟ ਉਹ ਲੱਖ ਡੇਢ ਲੱਖ ਰੁਪਈਆ ਕਮਾ ਸਕਦਾ ਹੈ, ਪਰ ਉਹ ਕੰਮ ਆਪ ਕਰੇ।
Punjab ਦੇ ਵਿੱਚ ਜਦੋਂ ਖੇਤੀ ਦੀ ਗੱਲ ਕੀਤੀ ਜਾਂਦੀ ਹੈ ਤਾਂ ਜ਼ਿਆਦਾਤਰ ਜਿਹੜੀਆਂ ਜੋਤਾਂ ਨੇ ਇੱਥੋਂ ਦੀ ਖੇਤੀ ਹੈ ਉਹ ਸੀਮਤ ਹੈ। ਬਹੁਤਾ ਕਿਸਾਨ ਹੈ ਜਿਹੜਾ ਉਹ ਪੰਜ ਕਿੱਲਿਆਂ ਤੋਂ ਥੱਲੇ ਵਾਲਾ ਹੈ ਤੇ ਉਸ ਦੇ ਕੋਲ ਦੋ ਕਿੱਲੇ, ਢਾਈ ਕਿੱਲੇ, ਡੇਢ ਕਿੱਲਾ ਜ਼ਮੀਨ ਹੈ। ਤਾਂ ਉਹ ਇੰਨੀ ਖੇਤੀ ਦੇ ਸਿਰ ਦੇ ਉੱਤੇ ਕੀ ਗੁਜ਼ਾਰਾ ਕਰ ਸਕਦਾ ਹੈ? ਇਹ ਇੱਕ ਬਹੁਤ ਵੱਡਾ ਸਵਾਲ ਹੈ ਆਪਣੇ ਆਪ ਦੇ ਵਿੱਚ। ਤਾਂ ਉਸ ਕਿਸਾਨ ਵਾਸਤੇ ਆਮਦਨ ਦੇ ਹੋਰ ਕਿਹੜੇ-ਕਿਹੜੇ ਵਸੀਲੇ ਨੇ ਜਿਹੜੇ ਉਹ ਪੈਦਾ ਕਰ ਸਕਦਾ ਹੈ? ਕਿਉਂਕਿ ਕਿਸਾਨ ਮਿਹਨਤ ਕਰਨੀ ਜਾਣਦਾ ਹੈ, ਕਿਸਾਨ ਪੈਦਾ ਕਰਨਾ ਜਾਣਦਾ ਹੈ, ਪਰ ਉਹ ਜਾਣਕਾਰੀ ਹੈ ਜਿਹੜੀ ਉਹ ਵੀ ਉਸ ਤੱਕ ਪਹੁੰਚਣੀ ਜ਼ਰੂਰੀ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਆਮਦਨ ਦੇ ਨਵੇਂ ਵਸੀਲੇ ਖੜ੍ਹੇ ਕਰ ਸਕਦਾ ਹੈ ਤੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਹੈ ਸੁੱਖ ਸਹੂਲਤਾਂ ਤੇ ਸਕੂਨ ਹੈ ਜਿਹੜਾ ਉਹ ਪੈਦਾ ਕਰ ਸਕਦਾ ਹੈ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਉੱਲੀ ਦੀ ਖੇਤੀ ਕਿਵੇਂ ਹੁੰਦੀ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਦਿਲਚਸਪ ਹੈ ਕਿ ਉੱਲੀ ਦੀ ਵੀ ਖੇਤੀ ਹੁੰਦੀ ਹੈ ਤੇ ਇਸ ਨੂੰ ਖੇਤੀ ਕਰਨ ਦਾ ਇੱਕ ਪੂਰੇ ਦੀ ਪੂਰੀ ਟੈਕਨੀਕ ਹੈ। ਤੇ ਇਹ ਉੱਲੀ ਹੈ ਜਿਹੜੀ ਸਾਡੇ ਵਿਆਹਾਂ ਦੇ ਵਿੱਚ, ਸਮਾਗਮਾਂ ਤੱਕ ਪਹੁੰਚਦੀ ਹੈ ਤੇ ਇਸ ਨੂੰ ਇੱਕ ਟੈਕਨੀਕਲ ਨਾਮ ਦਿੱਤਾ ਗਿਆ Mushroom ਦਾ, ਜਿਸ ਨੂੰ ਕਿ Punjabi ਦੇ ਵਿੱਚ ਖੁੰਬਾਂ ਦੀ ਕਾਸ਼ਤ ਕਿਹਾ ਜਾਂਦਾ ਹੈ। ਤਾਂ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਪਟਿਆਲਾ ਦੇ ਪਿੰਡ ਦੁਤਾਲ ਦੇ ਵਿੱਚ। ਸਾਡੇ ਨਾਲ ਨੇ ਇਸ ਵੇਲੇ ਕੁਲਦੀਪ ਸਿੰਘ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। ਮੈਂ ਧੰਨਵਾਦ ਕਰਨਾ ਚੈਨਲ ਦਾ, ਤੁਹਾਡਾ ਇੱਥੇ ਆਉਣ ਤੇ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ। ਅਸੀਂ ਸ਼ੁਰੂਆਤ ਇੱਥੋਂ ਹੀ ਕਰਨੀ ਚਾਹਾਂਗੇ ਕਿਉਂਕਿ ਸਾਡਾ ਜਿਹੜਾ ਕਿਸਾਨ ਹੈ ਉਸ ਦੇ ਕੋਲ ਅਸੀਮਤ ਜ਼ਮੀਨਾਂ ਨੇ ਬਹੁਤ ਜ਼ਿਆਦਾ, ਤੇ ਛੋਟੀਆਂ ਜੋਤਾਂ ਦੇ ਵਿੱਚੋਂ ਉਹ ਉਸ ਤਰੀਕੇ ਦੇ ਵਸੀਲੇ, ਉਸ ਤਰੀਕੇ ਦੇ ਆਮਦਨ ਦੇ ਸਰੋਤ ਨੇ ਜਿਹੜੇ ਉਹ ਨਹੀਂ ਖੜ੍ਹੇ ਕਰ ਸਕਦਾ ਕਈ ਵਾਰੀ। ਤਾਂ ਹੋਰ ਬਹੁਤ ਕਿੱਤੇ ਨੇ ਇਹ ਕਹਿ ਦਿੱਤਾ ਜਾਂਦਾ ਹੈ, ਤੇ ਕਿਸਾਨ ਦੇ ਲਈ ਆਪਣੀ ਕਿੱਤੇ ਦੇ ਵਿੱਚੋਂ ਬਗਾਵਤ ਕਰਨੀ ਤੇ ਬਗਾਵਤ ਕਰਕੇ ਆਪਣੇ ਕਿੱਤੇ ਨੂੰ ਛੱਡ ਕੇ ਜਾਂ ਉਸ ਦੇ ਨਾਲ ਨਾਲ ਕੋਈ ਹੋਰ ਕੰਮ ਕਰਨਾ, ਇਹ ਬਹੁਤ ਔਖਾ ਹੈ। ਇਹ ਕਹਿਣਾ ਬਹੁਤ ਸੌਖਾ ਲੱਗਦਾ ਪਰ ਉਸ ਦੇ ਲਈ ਬਹੁਤ ਔਖਾ ਹੈ, ਕਿਉਂਕਿ ਉਸ ਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਬਹੁਤ ਸਾਰੀਆਂ ਚੁਣੌਤੀਆਂ ਹੋਣਗੀਆਂ, ਬਹੁਤ ਸਾਰੇ ਚੈਲੰਜਸ ਹੋਣਗੇ, ਤਾਂ ਬਹੁਤ ਸਾਰੇ ਸਾਜ਼ੋ ਸਮਾਨ ਦੀ ਜ਼ਰੂਰਤ ਪਵੇਗੀ। ਤਾਂ ਉਹ ਕਿਵੇਂ ਇੰਨਾ ਸਾਰਾ ਕੁਝ ਇਕੱਠਾ ਕਰੇਗਾ, ਕਿਵੇਂ ਨਵਾਂ ਅਡੰਬਰ ਖੜ੍ਹਾ ਕਰੇਗਾ ਤੇ ਨਵੇਂ ਕਿੱਤੇ ਦੇ ਬਾਰੇ ਉਸ ਤਰੀਕੇ ਦੀ ਸਿਖਲਾਈ, ਉਸ ਤਰੀਕੇ ਦੀ ਜਾਣਕਾਰੀ ਕਈ ਵਾਰੀ ਉਸ ਨੂੰ ਹਾਸਿਲ ਹੀ ਨਹੀਂ ਹੁੰਦੀ।
ਤੁਸੀਂ ਖੁੰਬਾਂ ਦੀ ਕਾਸ਼ਤ ਕਰ ਰਹੇ ਹੋ ਪਿਛਲੇ ਅੱਠ ਨੌਂ ਸਾਲ ਤੋਂ, ਤਾਂ ਇਸ ਨੂੰ ਸ਼ੁਰੂ ਕਰਨ ਦੇ ਪਿੱਛੇ ਦਾ ਤੁਹਾਡਾ ਜਿਹੜਾ ਕਾਰਨ ਹੈ ਉਹ ਕੀ ਹੈ?
ਕਾਰਨ ਇਹੀ ਹੈ ਵੀ ਮੈਂ ਖੁਦ ਛੋਟਾ ਕਿਸਾਨ ਆ, ਮੇਰੇ ਕੋਲ ਵੀ ਸਾਢੇ ਕੁ ਤਿੰਨ ਕਿੱਲੇ ਮਤਲਬ ਖੇਤ ਨੇ, ਤੇ ਜਦੋਂ ਦੇਖਿਆ ਵੀ ਬੱਚੇ ਵੱਡੇ ਹੋਏ ਨੇ ਤੇ ਪੜ੍ਹਾਈ ਦੇ ਖਰਚੇ ਮੈਂ ਪੂਰੇ ਨਹੀਂ ਕਰ ਸਕਦਾ, ਤੇ ਮੈਂ ਪਹਿਲਾਂ ਡੈਰੀ ਫਾਰਮ ਦਾ ਇੱਕ ਧੰਦਾ ਬਣਾਇਆ। ਉਹ ਦੋ ਹਜ਼ਾਰ ਦਸ 'ਚ ਧੰਦਾ ਬੜਾ ਵਧੀਆ ਲੱਗਾ। ਉਦੋਂ ਮੁੱਲ ਵਰਗੀਆਂ, ਰਿਲਾਇੰਸ ਵਰਗੀਆਂ ਡੈਰੀਆਂ ਆਈਆਂ ਤੇ ਉਹਨਾਂ ਸਾਨੂੰ ਰੇਟ ਬਹੁਤ ਵਧੀਆ ਦਿੱਤੇ। ਉਸ ਤੋਂ ਬਾਅਦ ਸਰਕਾਰਾਂ ਦਾ ਇਹੋ ਜਿਹਾ ਸਿਸਟਮ ਹੋਇਆ, ਡੁਪਲੀਕੇਸੀ ਇੰਨੀ ਵੱਧ ਗਈ, ਜੋ ਸਾਨੂੰ ਦੋ ਹਜ਼ਾਰ ਦਸ ਬਾਰਾਂ ਦੇ ਵਿੱਚ ਦੁੱਧ ਦਾ ਰੇਟ ਸੀ ਜਿਹੜਾ, ਉਹ ਉਸ ਟਾਈਮ ਉਨੱਤੀ ਸੌ ਰੁਪਏ ਕੁਆਂਟਲ, ਤਿੰਨ ਹਜ਼ਾਰ ਰੁਪਏ ਕੁਆਂਟਲ। ਜਿਹੜਾ ਅਸੀਂ ਡੰਗਰਾਂ ਨੂੰ ਖਲ ਫੀਡ ਪਾਉਂਦੇ ਸਾਂ, ਉਸ ਟਾਈਮ ਤੇ ਉਹ ਸੋਲਾਂ ਸੌ ਤੇ ਪੰਦਰਾਂ ਸੌ ਚ ਬਹੁਤ top ਦਾ ਦਾਣਾ ਮੈਂ ਖੁਦ ਆਪ ਤਿਆਰ ਕਰਵਾਇਆ। ਤੇ ਜਿਹੜੀ ਸਾਡੀ ਲੇਬਰ ਸੀ ਵੀ ਤਿੰਨ ਹਜ਼ਾਰ ਦਾ ਸੀ ਬੰਦਾ ਰੱਖਦੇ ਹਾਂ ਜਿਹੜਾ ਸਾਡੇ ਪਸ਼ੂਆਂ ਦੀ ਸੇਵਾ ਕਰਦਾ ਸੀ, ਕੋਈ ਸਾਫ਼ ਸਫਾਈ ਵਾਸਤੇ ਹਜ਼ਾਰ ਕੁ ਰੁਪਏ ਦਾ। ਉਸ ਤੋਂ ਬਾਅਦ ਤੇਰਾਂ ਚੌਦਾਂ ਤੱਕ ਇਹ ਸਿਲਸਿਲਾ ਚੱਲਿਆ ਤੇ ਸਾਨੂੰ ਐਂ ਲੱਗਾ ਵੀ ਬਹੁਤ ਵਧੀਆ ਇਹ ਧੰਦਾ ਹੈ। ਉਸ ਤੋਂ ਬਾਅਦ ਇੰਨੀ ਡੁਪਲੀਕੇਸੀ ਵਧੀ ਕਿ ਅਠਾਰਾਂ ਉੱਨੀ ਚ ਜਾ ਕੇ ਸਾਨੂੰ ਇਹ ਧੰਦਾ ਛੱਡਣਾ ਪਿਆ।
ਹੂੰ
ਛੱਡਣ ਦਾ ਮੁੱਖ ਕਾਰਨ ਇਹ ਕਿ ਜਿਹੜੀਆਂ ਮਤਲਬ ਦਾਣਾ ਫੀਡ ਵਗੈਰਾ ਸੀ ਉਹ ਦੋ ਹਜ਼ਾਰ ਪਲੱਸ ਹੋ ਗਿਆ, ਪੱਚੀ ਸੌ ਰੁਪਏ ਕੁਆਂਟਲ ਹੋ ਗਿਆ ਜਿਹੜਾ ਸੋਲਾਂ ਸੌ ਆ ਰਿਹਾ ਸੀ। ਜਿਹੜੀ ਲੇਬਰ ਸੀ ਉਹ ਦਸ ਹਜ਼ਾਰ ਰੁਪਈਆ ਹੋ ਗਈ ਜਿਹੜੀ ਤਿੰਨ ਹਜ਼ਾਰ ਕਰ ਰਿਹਾ। ਉਸ ਤੋਂ ਬਾਅਦ ਅਗਲੀ ਗੱਲ, ਜਿਹੜਾ ਦੁੱਧ ਦੇ ਅਠਾਰਾਂ ਉੱਨੀ ਸੌ, ਮੇਰੇ ਕੋਲ ਹਾਲੇ ਵੀ ਬਿੱਲ ਬੁੱਕਾਂ ਪਈਆਂ ਨੇ ਰਿਲਾਇੰਸ ਵਾਲਿਆਂ ਦੀਆਂ, ਬੈਸਟ ਵਾਲੇ ਦੀਆਂ, ਉਹ ਬਿੱਲ ਬੁੱਕਾਂ ਤੇ ਭਰਿਆ ਹੋਇਆ। ਤੇ ਅਠਾਰਾਂ ਉੱਨੀ ਸੌ ਰੁਪਈਏ ਦੁੱਧ ਅਸੀਂ ਬਰਾਬਰ ਭਿੜਨਾ। ਸਾਨੂੰ ਇਹ ਧੰਦਾ ਲੱਗਾ ਵੀ ਹੁਣ ਇਹ ਨਹੀਂ, ਇਹਦੇ 'ਚ ਅਸੀਂ ਕਾਮਯਾਬ। ਫਿਰ ਅਸੀਂ ਉਹ ਤੋਂ ਖੁੰਬਾਂ ਵਾਲਾ ਧੰਦਾ ਜਿਹੜਾ ਇਹ ਸ਼ੁਰੂ ਕਰਨਾ ਚਾਹਿਆ। ਇਹਦੇ ਵਾਸਤੇ ਮੈਨੂੰ ਕਾਫੀ ਲੰਮਾ ਸਟਰਗਲ ਕਰਨਾ ਪਿਆ, ਕਾਫੀ ਲੰਮਾ ਘੁੰਮਣਾ ਫਿਰਾ। ਕੋਈ ਵੀ ਬੰਦਾ ਸਹੀ ਤਰੀਕੇ ਨਾਲ ਰਾਏ ਨਹੀਂ ਸੀ ਦਿੰਦਾ ਵੀ ਇਹ ਕੰਮ ਤੁਸੀਂ ਕਰ ਪਾਓਗੇ। ਬਹੁਤ ਭੱਜ ਭਜਾ ਕੇ ਮੈਂ ਬਾਜਵੇ ਨਾਲ ਮੀਟਿੰਗ ਕੀਤੀ। ਬਾਜਵੇ ਨੇ ਮੈਨੂੰ ਕੰਪੋਸਟ ਦਿੱਤਾ ਦੋ ਸੌ ਬੈਗ। ਉਹਨੇ ਮੈਨੂੰ ਚੰਗੀ ਸਲਾਹ ਦਿੱਤੀ ਵੀ ਜੇ ਤੁਸੀਂ ਵਧੀਆ ਤਰੀਕੇ ਨਾਲ ਕਰੋਗੇ, ਸੌ ਪਰਸੈਂਟ ਇਹਨੂੰ ਟਾਈਮ ਦਿਓਗੇ ਤੇ ਤੁਸੀਂ ਇਹਦੇ 'ਚ ਕਾਮਯਾਬ ਹੋਵੋਗੇ। ਅਸੀਂ ਦੋ ਸੌ ਬੈਗ ਤੋਂ ਸ਼ੁਰੂ ਕਰਕੇ ਕੰਮ, ਪਹਿਲੇ ਦਿਨ ਅਸੀਂ ਜਦੋਂ ਖੁੰਬ ਸਾਡੀ ਆਈ, ਬੜੀ ਖੁਸ਼ੀ ਹੋਈ ਸਾਨੂੰ, ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਿਆ। ਫਿਰ ਉਸ ਤੋਂ ਬਾਅਦ ਮੋਮਬੱਤੀ ਨਾਲ ਪੈਕਿੰਗ ਕੀਤੀ ਤੇ ਅੱਜ ਗੁਰੂ ਮਹਾਰਾਜ ਦੀ ਕਿਰਪਾ ਹੈ, ਇਸ ਟਾਈਮ ਮੇਰੇ ਫਾਰਮ ਦੇ ਵਿੱਚ ਛੱਬੀ ਹਜ਼ਾਰ ਬੈਗ ਲੱਗਾ ਹੋਇਆ, ਪੈਂਤੀ ਸੌ ਬੈਗ ਦੀ ਖਾਦ ਤਿਆਰ ਹੁੰਦੀ ਪਈ ਹੈ ਤੇ ਸਟੈਪ ਬਾਏ ਸਟੈਪ ਅਗਲੇ ਸਾਲ ਅਸੀਂ ਪੰਜ ਸੌ ਬੈਗ ਲਾਇਆ, ਦੋ ਕਮਰੇ ਜਿਹੜੇ ਪੁਰਾਣੇ ਸਨ ਖਾਲੀ ਉਹਨਾਂ 'ਚ ਲਾਇਆ।
ਜੀ।
ਉਸ ਤੋਂ ਬਾਅਦ ਜਿਹੜਾ ਕੋਠੀ ਥੱਲੇ ਸਾਡੇ ਹਾਲ ਸੀ ਉਹਦੇ 'ਚ ਅਠਾਰਾਂ ਸੌ ਬੈਗ ਪਾਇਆ। ਚੌਥੇ ਸਾਲ ਮੈਂ ਜਾ ਕੇ ਇੱਕ ਪੁਰਾਣਾ ਏਸੀ ਪਲਾਂਟ ਖਰੀਦਿਆ, ਉਹ ਲਾਇਆ। ਜਦੋਂ ਏਸੀ ਪਲਾਂਟ ਲਾਇਆ ਉਦੋਂ ਮੈਨੂੰ ਫਿਰ ਇੱਕ ਵਾਰ ਝਟਕਾ ਲੱਗਾ, ਕਾਫੀ ਵੱਡਾ ਝਟਕਾ ਲੱਗਾ। ਜਿੱਥੋਂ ਅਸੀਂ ਕੰਪੋਸਟ ਲਿਆ, ਕੰਪੋਸਟ ਵਾਲੇ ਨੇ ਕੰਪੋਸਟ 'ਚ ਪਾਣੀ ਪਾਤਾ।
ਹੂੰ
ਤੇ ਪੈਸਾ ਲਾਇਆ ਸੀ ਮੈਂ ਕੋਈ ਲਗਭਗ ਅਠਾਰਾਂ ਸਤਾਰਾਂ ਲੱਖ। ਫਿਰ ਮੈਨੂੰ ਐਂ ਲੱਗਾ ਵੀ ਇਹਦਾ ਕੰਮ ਖਰਾਬ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਉਹਦੇ 'ਤੇ ਦੁਬਾਰਾ ਸਰਚ ਸ਼ੁਰੂ ਕੀਤੀ, ਉਦੋਂ ਸਾਡਾ ਮਤਲਬ ਸਾਨੂੰ ਲੋਸ ਪੈ ਗਿਆ।
ਜੀ।
ਉਸ ਤੋਂ ਬਾਅਦ ਮੈਂ ਹੱਥ ਨਾਲ ਖਾਦ ਤਿਆਰ ਕੀਤੀ ਜਿਹੜੀ ਲੌਂਗ ਮੈਥਡ ਦੀ ਸੀ। ਉਹ 'ਤੇ ਡੇਢ ਲੱਖ ਰੁਪਇਆ ਖਰਚਾ ਆਇਆ ਤੇ ਇੱਕ ਖੁੰਬ ਨਹੀਂ ਨਿਕਲੀ, ਉਹਦੇ 'ਚ ਵੀ ਲੋਸ ਪੈ ਗਿਆ। ਉਸ ਤੋਂ ਬਾਅਦ ਫਿਰ ਮੈਂ ਸੋਲਨ ਚਲਾ ਗਿਆ, ਤਿੰਨ ਮਹੀਨਿਆਂ ਦੀ ਟ੍ਰੇਨਿੰਗ ਕੀਤੀ ਸੋਲਨ। ਫਿਰ ਪੀ ਏ ਯੂ ਲੁਧਿਆਣੇ ਜਾ ਕੇ ਟ੍ਰੇਨਿੰਗ ਕਰਕੇ ਆਇਆ।
ਜੀ।
ਉਸ ਤੋਂ ਬਾਅਦ ਫਿਰ ਮੈਂ ਹਾਂ, ਬਿਨਾਂ ਟ੍ਰੇਨਿੰਗ ਤੋਂ।
ਪਹਿਲਾਂ ਤੁਸੀਂ ਬਿਨਾਂ ਟ੍ਰੇਨਿੰਗ ਤੋਂ ਸ਼ੁਰੂ ਕਰ ਲਿਆ ਸੀ?
ਉਸ ਤੋਂ ਬਾਅਦ ਫਿਰ ਮੈਂ ਕੰਪੋਸਟ ਯੂਨਿਟ ਲਾਇਆ ਆਪਣਾ ਖਾਦ ਦਾ। ਖਾਦ ਦਾ ਯੂਨਿਟ ਲਾ ਕੇ ਫਿਰ ਮੈਂ ਖਾਦ ਤਿਆਰ ਕਰਨੀ ਸ਼ੁਰੂ ਕੀਤੀ। ਤੇ ਜਿਸ ਦਿਨ ਖਾਦ ਤੋਂ ਬਾਅਦ ਫਿਰ ਮੈਂ ਅੱਠ ਦਸ ਸ਼ੈੱਡ ਲਾਣੇ ਸ਼ੁਰੂ ਕਰਤੇ। ਹੁਣ ਮੇਰੇ ਖਿਆਲ ਸਾਨੂੰ ਅੱਠਵਾਂ ਸਾਲ ਹੈ ਲਗਭਗ, ਜਿਹੜਾ ਐਕਤਾਂ ਦਾ ਸਾਲ ਹੈ, ਅੱਠਵੇਂ ਸਾਲ 'ਚ।
ਹੂੰ।
ਪਰ ਇਹ ਹੈ ਵੀ ਇਹਦੇ 'ਚ ਮਿਹਨਤ ਬਹੁਤ ਜ਼ਿਆਦਾ ਟਫ ਹੈ, ਡੇ ਨਾਈਟ ਚੱਲਣਾ ਪੈਂਦਾ।
ਜੀ।
ਮੈਂ ਇਹ ਫਾਰਮ ਨੂੰ ਚਲਾ ਰਿਹਾ। ਫਾਰਮ ਦੇ ਵਿੱਚ ਪਹਿਲੀ ਡਿਊਟੀ ਮੇਰੀ ਹੁੰਦੀ ਹੈ ਇਹਦਾ ਤਾਪਮਾਨ ਮੇਨਟੇਨ ਕਰਨਾ। ਨਾਈਟ ਨੂੰ ਇੱਕ ਟਾਰਚ ਫੜ ਕੇ ਚੌਂਕੀਦਾਰਾ ਵੀ ਕਰਦਾ ਮੈਂ ਇਹਦੇ 'ਚ।
ਜੀ।
ਤੇ ਅਗਲੀ ਗੱਲ, ਇਹਦਾ ਮੈਂ ਓਨਰ ਵੀ ਹਾਂ, ਠੀਕ ਹੈ ਜੀ।
ਹੂੰ।
ਤੇ ਚੌਂਕੀਦਾਰਾ ਇਹ ਵੀ ਵੀ ਜਿਹੜੇ ਹੁਣ ਵੱਡੀਆਂ ਫੈਕਟਰੀਆਂ ਨੇ, ਉਹਨਾਂ ਨੇ ਗੇਟ ਲੱਗੇ ਨੇ, ਬੰਦੇ ਖੋਲ੍ਹਦੇ ਨੇ, ਉਹ ਕੰਮ ਅਸੀਂ ਖੁਦ ਕਰ ਰਹੇ ਹਾਂ।
ਜੀ।
ਉਸ ਤੋਂ ਬਾਅਦ ਜਿਹੜਾ ਮੇਰਾ ਬ੍ਰਦਰ ਹੈ, ਅਸੀਂ ਜਿਹੜਾ ਜੇਸੀਬੀ ਚਲਾਉਂਦਾ, ਸਾਡਾ ਟਰੈਕਟਰ ਚਲਾਉਂਦਾ, ਉਹ ਛੋਟਾ ਬ੍ਰਦਰ ਬਲਜਿੰਦਰ ਸਿੰਘ ਹੀ ਚਲਾਉਂਦਾ। ਡੇ ਨਾਈਟ ਹੀ ਲੱਗਾ ਰਹਿੰਦਾ ਇਸ ਕੰਮ ਨੂੰ, ਵੀ ਬੇਝਿਜਕ।
ਜੀ।
ਰਾਤ ਨੂੰ ਜੇ ਰਾਤ ਦਸ ਦਸ ਗਿਆਰਾਂ ਗਿਆਰਾਂ ਵੱਜ ਜਾਂਦੇ ਨੇ। ਵੇਖੋ ਜੀ, ਕੰਮ ਮਾੜਾ ਨਹੀਂ ਹੈਗਾ, ਪਰ ਇਹਦੇ ਵਿੱਚ ਮਿਹਨਤ ਬਹੁਤ ਜ਼ਿਆਦੀ ਹੈ।
ਬਿਲਕੁਲ।
ਪ੍ਰੋਫਿਟ ਹੈਗਾ, ਛੋਟੇ ਕਿਸਾਨ ਵਾਸਤੇ ਬਹੁਤ ਵਧੀਆ ਕੰਮ ਹੈ, ਮਾੜਾ ਨਹੀਂ, ਕਿਉਂਕਿ ਅਸੀਂ ਪੂਰੀ ਹੁਣ ਅੱਠਵੇਂ ਸਾਲ 'ਚ ਜਾ ਰਹੇ ਹਾਂ ਵੀ ਹਾਲੇ ਤੱਕ ਸਾਨੂੰ ਇਹਦੇ 'ਚ ਲੋਸ ਨਹੀਂ ਪਿਆ। ਜਿਹੜਾ ਅਸੀਂ ਡੇਅਰੀ ਫਾਰਮ ਦਾ ਧੰਦਾ ਕੀਤਾ ਸੀ, ਅਸੀਂ ਚੌਥੇ ਸਾਲ ਬੈਕਫੁੱਟ 'ਤੇ ਆ ਗਏ ਹਾਂ।
ਜੀ।
ਇਹ ਹੁਣ ਅੱਠਵੇਂ ਸਾਲ ਦੇ ਵਿੱਚ ਚੱਲ ਰਹੇ ਹਾਂ ਅਸੀਂ।
ਇਹ ਪ੍ਰੋਫਿਟ 'ਚ ਹੈ।
ਇਹ ਹਾਲੇ ਤੱਕ ਪ੍ਰੋਫਿਟ 'ਚ, ਇੰਨਾ ਵੀ ਪ੍ਰੋਫਿਟ ਜ਼ਿਆਦਾ ਨਹੀਂ ਹੈਗਾ।
ਹੂੰ।
ਅੱਜ ਤਾਂ ਮੈਂ ਕਿਸੇ ਸ਼ਾਦੀ 'ਚ ਗਿਆ ਹਾਂ ਤੇ ਚਿੱਟੇ ਕੱਪੜੇ ਪਾਏ ਨੇ। ਚਿੱਟੇ ਕੱਪੜਿਆਂ ਵਾਲਾ ਕੰਮ ਨਹੀਂ ਹੈਗਾ ਇਹ।
ਜੀ।
ਜਿਹੜੇ ਬੰਦੇ ਕੰਮ ਕਰਨਾ, ਉਹ ਚਿੱਟੇ ਕੱਪੜੇ ਪਾ ਕੇ ਕੰਮ ਨਹੀਂ ਕਰ ਸਕਦਾ।
ਬਿਲਕੁਲ।
ਫਿਰ ਜਦ ਇਹਨੂੰ ਜਿਹੜੀ ਇਹਦੀ ਰੀਸੇਲ ਹੈ, ਹਾਲੇ ਤੱਕ ਪ੍ਰੋਪਰ ਨਹੀਂ ਬਣੀ।
ਹੂੰ। ਇਹਦਾ ਰੂਪ ਹੀ ਚਿੱਟਾ ਹੈ, ਇਹ ਚਿੱਟੇ ਪਾਉਣ ਨਹੀਂ ਦਿੰਦਾ ਹੈ।
ਚਿੱਟੇ ਪਾਉਣ ਨਹੀਂ ਦਿੰਦਾ ਹਾਲੇ ਤੱਕ। ਫਿਰ ਵੇਖੋ, ਇਹੋ ਜਿਹੀਆਂ ਆਮ ਗੱਲਾਂ ਹੁੰਦੀਆਂ ਨੇ, ਕਈ ਕੋਈ ਭੈਣ ਭਰਾ ਵੀ ਕਹਿ ਦਿੰਦੇ ਨੇ ਵੀ ਇਹ ਤੁਹਾਡੇ ਕੰਮ ਦੇ ਵਿੱਚੋਂ ਸਮੈਲ ਆਉਂਦੀ ਏ, ਪਰ ਅਸੀਂ ਇਹ ਜ਼ਰੂਰ ਕਹਿੰਦੇ ਵੀ ਸਾਨੂੰ ਤਾਂ ਤੜਕੇ ਦੀ ਵਾਸ਼ਨਾ ਆਉਂਦੀ ਏ, ਕਿਉਂਕਿ ਬਾਹਰੋਂ ਰੂੜੀ ਲੱਗਦੀ, ਅੰਦਰ ਹੀਰੇ ਪਏ ਨੇ।
ਜੀ। ਜੀ। ਬਿਲਕੁਲ।
ਹੈਂ, ਤੇ ਇਹ ਵਧੀਆ ਧੰਦਾ ਹੈ, ਮਾੜਾ ਨਹੀਂ ਹੈਗਾ ਧੰਦਾ, ਖਾਸ ਕਰਕੇ ਛੋਟੇ ਕਿਸਾਨ ਵਾਸਤੇ।
ਹੂੰ।
ਪਰ ਅੱਜ ਸਾਡੀ ਤਰਾਸਦੀ ਇਹ, ਸਾਡਾ ਜਿਹੜਾ ਨੌਜਵਾਨ ਹੈ ਉਹ ਕੰਮ ਨਹੀਂ ਕਰਕੇ ਰਾਜੀ।
ਜੀ।
ਸਾਨੂੰ ਕੰਮ ਹੱਥੀਂ ਕਰਨਾ ਪਏਗਾ।
ਅਸੀਂ ਮੈਨੂਫੈਕਚਰ ਪੈਦਾ ਕਰ ਰਹੇ ਹਾਂ, ਪਰ ਸਾਨੂੰ ਟਰੇਡਰ ਵੀ ਨਾਲ ਬਣਨਾ ਪਏਗਾ।
ਹੂੰ।
ਅਸੀਂ ਇਹਦੀ ਆਪ, ਜਿੰਨਾ ਚਿਰ ਅਸੀਂ ਇਹਦੀ ਆਪ ਸਪਲਾਈ ਨਹੀਂ ਕਰਦੇ, ਆਪ ਅਸੀਂ ਖੜ ਕੇ ਨਹੀਂ ਵੇਚਦੇ।
ਜੀ।
ਠੀਕ ਹੈ, ਆਪਾਂ ਪੰਜਾਂ ਸੱਤਾਂ ਸਾਲਾਂ ਦੇ ਵਿੱਚ ਇੰਨੀ ਡਿਵੈਲਪਮੈਂਟ ਕੀਤੀ ਵੀ ਮੋਮਬੱਤੀ ਤੋਂ ਚੱਲ ਕੇ ਮਸ਼ੀਨਾਂ ਤੱਕ ਪਹੁੰਚੇ ਆਪਾਂ। ਜੇ ਛੋਟਾ ਕਿਸਾਨ ਜਿਹੜਾ ਯੂਨਿਟ ਨਹੀਂ ਵੀ ਲਾ ਸਕਦਾ, ਉਹ ਸ਼ੈੱਡ ਲਾਏ, ਜੇ ਉਹ ਪਰਿਵਾਰ ਦੇ ਦੋ ਮੈਂਬਰ ਨੇ ਉਹ ਕੰਮ ਕਰਨ, ਮੈਂ ਲਿਖ ਕੇ ਦੇ ਸਕਣਾ ਵੀ ਸਿਆਲ ਦੇ ਵਿੱਚ ਘੱਟੋ ਘੱਟ ਉਹ ਲੱਖ ਡੇਢ ਲੱਖ ਰੁਪਈਆ ਕਮਾ ਸਕਦਾ ਹੈ, ਪਰ ਉਹ ਕੰਮ ਆਪ ਕਰੇ।
ਹੂੰ।
ਜੇ ਉਹ ਹੁਣ ਲੇਬਰ ਤੇ ਛੱਡੇ, ਸਾਡੇ ਹੁਣ ਕੰਮ ਜ਼ਿਆਦਾ ਹੋ ਗਿਆ, ਸਾਡੇ ਦਸ ਦਸ ਕੁਇੰਟਲ ਕਈ ਵਾਰ ਟਨ ਟਨ ਵੀ ਖੁੰਬ ਟੁੱਟਦੀ ਹੈ, ਤੇ ਸਾਨੂੰ ਆਪ ਸਪਲਾਈ ਕਰਨੇ ਆ, ਜਿੱਥੇ ਜਿੱਥੇ ਵੀ ਸਾਨੂੰ ਆਰਡਰ ਆਉਂਦਾ ਆਨਲਾਈਨ ਸਪਲਾਈ ਕਰਨੇ, ਅਸੀਂ ਆਪ ਜਾ ਕੇ ਕਰਕੇ ਆਉਂਦੇ ਹਾਂ ਸਪਲਾਈ।
ਜੀ।
ਇਹਦੇ ਵਿੱਚ ਇਹ ਚੀਜ਼ਾਂ ਦਾ ਧਿਆਨ ਰੱਖਣਾ ਪਏਗਾ। ਜਿੰਨਾ ਚਿਰ ਕੋਈ ਵੀ ਕੰਮ ਹੈ, ਜਿਹੜਾ ਦੁੱਧ ਦਾ ਕੰਮ ਸੀ ਉਹ ਵੀ ਸਿਰਫ ਇਹੀ ਵੀ ਘਰ ਬਹਿ ਕੇ ਵੇਚਿਆ ਤੇ ਅਸੀਂ ਪਿੱਛੇ ਆਏ।
ਹੂੰ।
ਜੇ ਉਹਨੂੰ ਅਸੀਂ ਟਰੇਡਰ ਦਾ ਰੂਪ ਦਿੰਦੇ ਤੇ ਅਸੀਂ ਫੇਲ ਨਹੀਂ ਸਾਂ ਹੁੰਦੇ।
ਜੀ।
ਇਸ ਕੰਮ ਦੇ ਵਿੱਚ ਵੀ ਸਾਨੂੰ ਆਪ ਕੰਮ ਕਰਨਾ ਪਏਗਾ।
ਬਿਲਕੁਲ, ਪੈਦਾ ਕਰਨ ਦੇ ਨਾਲ ਨਾਲ ਸਾਨੂੰ ਵਪਾਰਕ ਤੌਰ ਤੇ ਵਿੱਚ ਆਉਣਾ ਪਵੇਗਾ, ਹਨਾ?
ਹਾਂ, ਬਿਲਕੁਲ ਬਿਲਕੁਲ, ਵਪਾਰਕ ਤੌਰ ਤੇ ਆਪਾਂ ਨੂੰ ਆਉਣਾ ਪਏਗਾ। ਇਹਦੀ ਸਹੀ ਸਮੇਂ ਦੀ ਸਮੇਂ ਦਾ ਧਿਆਨ ਰੱਖਣਾ ਪੈਂਦਾ, ਇਹਦੇ ਚ ਪਾਣੀ ਦਾ ਤੇ ਉਹ ਟੈਕਨੀਕਲ ਗੱਲਾਂ ਨੇ ਇਹਦੇ ਵਿੱਚ ਕਾਫੀ ਕੁਛ ਜਿਹੜੀਆਂ ਚ।
ਜੀ। ਟੈਕਨੀਕਲ ਅਸੀਂ ਲੈਂਦੇ ਹਾਂ ਤੁਹਾਡੇ ਤੋਂ ਪਾਰਟ।
ਹਾਂ ਹਾਂਜੀ
ਅਸੀਂ ਸਭ ਤੋਂ ਪਹਿਲਾਂ ਤੁਹਾਡੇ ਤੋਂ ਨਾ ਇਹ ਪੁੱਛਣਾ ਚਾਹਾਂਗੇ, ਕਿਉਂਕਿ ਇਹ ਆਪਣੇ ਆਪ ਦੇ ਵਿੱਚ ਬੜਾ ਦਿਲਚਸਪ ਹੈ, ਜਦੋਂ ਖੁੰਬਾਂ ਦੀ ਗੱਲ ਹੁੰਦੀ ਹੈ ਤਾਂ ਸਾਡੇ ਘਰਾਂ ਦੇ ਵਿੱਚ ਹੁਣ ਵੀ ਜਿਹੜੇ ਬਜ਼ੁਰਗ ਨੇ, ਸਿਆਣੇ ਨੇ, ਉਹ ਕਹਿੰਦੇ ਨੇ ਇਹ ਉੱਲੀ ਦੀ ਖੇਤੀ ਹੈ, ਕਿਉਂਕਿ ਇਹ ਜਿਹੜੀ ਖੇਤੀ ਹੈ ਇਹ ਅਸੀਂ ਆਮ ਵੇਖੀ ਹੈ ਕਿ ਇਹ ਜੰਗਲੀ ਤੌਰ ਦੇ ਉੱਤੇ ਇਹ ਰੂੜੀਆਂ ਦੇ ਉੱਤੇ ਜਿੱਥੇ ਪੁਰਾਣੀਆਂ ਤੂੜੀਆਂ ਪਈਆਂ ਨੇ ਉਹਨਾਂ ਦੇ ਵਿੱਚੋਂ ਉਹ ਜੰਗਲੀ ਖੁੰਬਾਂ ਨੇ ਜਿਹੜੀਆਂ ਉੱਗਦੀਆਂ ਹੁੰਦੀਆਂ ਸੀ।
ਜੀ, ਹੂੰ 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 ਬਿਲਕੁਲ ਬਿਲਕੁਲ, ਜੀ ਜੀ ਜੀ,
ਤਾਂ ਇਹ ਆਪਣੇ ਆਪ ਦੇ ਵਿੱਚ ਜਦੋਂ ਤੁਸੀਂ ਪਹਿਲੀ ਵਾਰੀ ਸੁਣਿਆ ਕਿ ਇਹ ਉੱਲੀ ਨੂੰ ਵੀ ਖੇਤੀ ਦੇ ਤੌਰ ਤੇ ਵਰਤਿਆ ਜਾਂਦਾ ਹੈ ਤੇ ਲੋਕੀ ਇੰਨੀ ਜ਼ਿਆਦਾ ਮੰਗ ਹੈ ਇਸ ਦੀ ਕਿ ਇਹਨੂੰ ਖਾਧਾ ਜਾਂਦਾ ਹੈ, ਤਾਂ ਤੁਹਾਨੂੰ ਕਿਵੇਂ ਦਾ ਲੱਗਿਆ ਪਹਿਲੀ ਵਾਰ ਸੁਣ ਕੇ?
ਹੂੰ ਹੂੰ ਇਹ ਚੀਜ਼ ਬਹੁ ਅਸੀਂ ਆਪ ਖੁਦ ਪੱਟ ਪੱਟ ਕੇ ਨਾ ਜਿੱਥੇ ਕਿਤੇ ਤੂੜੀ ਤਾੜੀ ਚ ਹੁੰਦੀ ਖਾਂਦੇ ਰਹੇ ਹਾਂ। ਇਹਦਾ ਰੂਪ ਸੀ ਨਾ ਜਿਹੜਾ ਖੁੰਬ ਦਾ, ਉਹ ਇਸ ਤਰ੍ਹਾਂ ਹੁੰਦਾ ਸੀ ਲੰਮਾ ਪਹਿਲਾਂ। ਜਿਹੜੀ ਸਾਡੀ ਵਿਗਿਆਨ ਸਾਇੰਸ ਹੈ, ਉਹਨਾਂ ਨੇ ਇਹਨੂੰ ਬਟਨ mushroom ਦਾ ਰੂਪ ਦਿੱਤਾ।
ਜੀ।
ਬਟਨ ਇਹਨੂੰ ਛੋਟੀ ਕਰਕੇ ਉਹਨਾਂ ਨੇ ਗੋਲ mushroom ਇੱਕ ਠੋਸ ਪੀਸ ਤਿਆਰ ਕੀਤਾ ਇਹਦਾ।
ਹੂੰ।
ਤੇ ਉੱਲੀ ਜਿਹੜੀ ਹੈ, ਉੱਲੀ ਕ੍ਰੀਏਟ ਕਰਨੀ ਪੈਂਦੀ ਹੈ। ਇਹ ਉਹ ਉੱਲੀ ਨਹੀਂ ਜਿਹੜੀ ਆਮ ਹੁੰਦੀ ਹੈ।
ਬਿਲਕੁਲ।
ਜਿਹੜੀ ਹੁਣ ਇਸ ਟਾਈਮ ਤੂੜੀ ਪਈ ਹੈ ਸਾਡੇ ਉੱਤੇ, ਅਸੀਂ ਖਾਦ ਤਿਆਰ ਕਰ ਰਹੇ ਹਾਂ, ਉਹਨੂੰ ਬਾਹਰ ਵੀ ਜਿਹੜੀਆਂ ਪਲਟੀਆਂ ਲੱਗਦੀਆਂ ਨੇ, ਸਟੈਪ ਬਾਏ ਸਟੈਪ ਉਹਨੂੰ ਟੈਂਪਰੇਚਰ ਦੇ ਨਾਲ ਉਹਦੇ ਵਿੱਚ ਸਾਨੂੰ ਉਹ ਚੀਜ਼ਾਂ ਪੈਦਾ ਕਰਨੀਆਂ ਪੈਂਦੀਆਂ ਨੇ ਜਿਹੜੀਆਂ ਮਤਲਬ ਉੱਲੀ ਪੈਦਾ ਕਰਨ, ਜੋ ਇਹਨੂੰ ਸ਼ੂਟ ਕਰਦੀ ਹੈ, ਬਟਨ mushroom ਨੂੰ ਸ਼ੂਟ ਕਰਦੀ ਹੈ।
ਜੀ। ਹੂੰ, ਇਹ ਸੋਧਿਆ ਰੂਪ ਹੈ ਉਹਦਾ।
ਇਹ ਸੋਧਿਆ ਰੂਪ ਹੈ। ਜਿਹੜੀ ਉਹ ਨੈਚੁਰਲੀ ਸੀ ਉਹ ਅਗਾਂਹ ਵਿਕਰੀ 'ਚ ਨਹੀਂ ਆਈ, ਨਾ ਹੀ ਕਿਸੇ ਨੇ ਕਦੀ ਬਣਾ ਕੇ ਖਾਧੀ ਸੀ।
ਜੀ।
ਉੱਦਾਂ ਕੱਚੀ ਪੱਟ ਕੇ ਲੋਕ ਖਾ ਸਕਦੇ ਹਨ, ਖਾਂਦੇ ਵੀ ਰਹੇ ਨੇ, ਮੈਂ ਵੀ ਖਾਂਦਾ ਰਿਹਾ ਚੀਜ਼।
ਜੀ। ਜੀ।
ਤੇ ਜਿਹੜੀ ਇਹਨੂੰ ਵਿਗਿਆਨ ਨੇ ਰੂਪ ਦਿੱਤਾ, ਇੱਕ ਨਵਾਂ ਰੂਪ ਦੇ ਕੇ ਉਹਨੂੰ ਬਟਨ mushroom ਦੇ ਰੂਪ ਦੇ ਵਿੱਚ ਤਿਆਰ ਕੀਤਾ। ਉਸ ਤੋਂ ਬਾਅਦ ਜਿਹੜੀ ਹੁਣ ਖਾਦ ਬਣਦੀ ਹੈ, ਖਾਦ ਜਦੋਂ ਪਾਸਚਰਾਈਜੇਸ਼ਨ ਕਮਰੇ 'ਚ ਜਾਂਦੀ ਹੈ, ਉਸ ਤੋਂ ਬਾਅਦ ਉਹਦੇ ਵਿੱਚ ਹੋਰ ਕੋਈ ਉੱਲੀ ਨਹੀਂ ਰਹਿੰਦੀ। ਉਹਨੂੰ ਕਿਲਿੰਗ ਕੀਤਾ ਜਾਂਦਾ ਪੂਰਾ ਤਰੀਕੇ ਨਾਲ, ਪ੍ਰੋਪਰ ਟੈਂਪਰੇਚਰ ਤੇ ਲਿਜਾ ਕੇ ਉਹਨੂੰ ਹੀਟ ਦੇ ਕੇ ਪੂਰਾ ਕਿਲਿੰਗ ਕਰਕੇ, ਉਸ ਤੋਂ ਬਾਅਦ ਸਿਰਫ ਜਿਹੜੀ ਕਾਰਬੋਹਾਈਡਰੇਟ ਤੋਂ ਇੱਕ ਉੱਲੀ ਤਿਆਰ ਹੁੰਦੀ ਹੈ ਕਣਕ ਦੇ ਬੀਜ ਤੋਂ।
ਹੂੰ ਜੀ।
ਉਹਦੇ ਵਿੱਚ ਕੁਝ ਚੀਜ਼ਾਂ ਪਾ ਕੇ, ਸੋਡੀਅਮ ਵਗੈਰਾ ਪਾ ਕੇ, ਪਤਾ ਨਹੀਂ ਉਹ ਉਹਨਾਂ ਦਾ ਵਿਸ਼ਾ ਉਹ ਤਿਆਰ ਕਰਦੇ ਨੇ ਡਾਕਟਰ, ਉਹ ਫਿਰ ਇਹਦੇ ਵਿੱਚ ਪਾਉਂਦਾ।
ਜੀ।
ਉਸ ਟਾਈਮ ਜਦੋਂ ਇਹਦੇ ਵਿੱਚ ਧਰਾਂਗੇ, ਜੇ ਇਹਨੂੰ ਆਪਾਂ ਖੁੱਲੇ 'ਚ ਧਰ ਦਈਏ, ਜਿਹੜੀ ਕੋਈ ਵੀ ਉੱਡਦੀ ਫਿਰਦੀ ਉੱਲੀ ਉਹਦੇ ਵਿੱਚ ਜਜ਼ਬ ਹੋਏਗੀ, ਕਿਉਂਕਿ ਇਹ ਪਾਰਟ ਹੀ ਉੱਲੀ ਦਾ ਹੈ।
ਹੂੰ
ਇਸ ਕਰਕੇ ਇਹਨੂੰ ਆਪਾਂ ਢੱਕ ਕੇ ਕਮਰੇ 'ਚ ਰੱਖਣਾ।
ਜੀ।
ਜਦੋਂ ਕਮਰੇ 'ਚ ਰੱਖਾਂਗੇ, ਉਸ ਟਾਈਮ ਇਹਦੇ ਵਿੱਚ ਸਪੋਨ ਪਾਉਣਾ ਆਪਾਂ, ਬੀ ਪਾਉਣਾ।
ਹੂੰ
ਜਦੋਂ ਸਪੋਨ ਪਾਵਾਂਗੇ, ਸਪੋਨ ਦੇ ਵਿੱਚ ਉਹ ਉੱਲੀ ਹੁੰਦੀ ਹੈ ਜਿਹੜੀ ਇਹਨੂੰ ਮੈਚ ਕਰਦੀ ਹੁੰਦੀ ਹੈ, ਫਿਰ ਉਹਦੇ ਵਿੱਚੋਂ ਇਹ ਬਟਨ mushroom ਪੈਦਾ ਹੁੰਦੀ ਹੈ।
Punjab ਦੇ ਵਿੱਚ ਨਾ ਬਹੁਤ ਸਾਰੀਆਂ ਕਿਸਮਾਂ ਨੇ ਜਿਹੜੀਆਂ ਖੁੰਬਾਂ ਦੀਆਂ ਬੀਜੀਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚ ਮਿਲਕੀ ਵੀ ਹੈ, ਸ਼ਟਾਕੀ ਵੀ ਹੈ, ਢੀਂਗਰੀ ਵੀ ਹੈ।
ਜੀ। ਹਾਂਜੀ ਹਾਂਜੀ, ਢਿੰਗਰੀ ਵੀ ਹੈ, ਠੀਕ ਹੈ।
ਤੇ ਇਹ ਤੁਹਾਡੇ ਕੋਲ ਜਿਹੜੀ ਤੁਹਾਡੇ ਫਾਰਮ ਦੇ ਉੱਤੇ ਖੁੰਬ ਹੈ, ਇਹ ਕਿਹੜੀ ਕਿਸਮ ਦੀ ਹੈ?
ਇਹ ਬਟਨ ਹੈ ਜੀ।
ਠੀਕ ਹੈ। ਇਹ ਕਦੋਂ ਤੋਂ ਸ਼ੁਰੂ ਹੋ ਜਾਂਦੀ ਹੈ?
ਇਹ ਜੀ ਸਾਰਾ ਅਸੀਂ ਪ੍ਰੋਪਰ ਸਾਰਾ ਸਾਲ ਤਿਆਰ ਕਰਦੇ ਹਾਂ।
ਠੀਕ ਹੈ।
ਤੇ ਵੈਸੇ ਇਹ ਸੀਜ਼ਨਲ ਵੀ ਹਰ ਛੋਟਾ ਕਿਸਾਨ, ਜਿਹੜਾ ਛੋਟਾ ਕਿਸਾਨ ਹੈ, ਮੰਨ ਲਓ ਛੋਟਾ farmer ਹੀ ਲਾ ਲਓ, ਅਸੀਂ ਗੁਰੂ ਨਾਨਕ ਦੀ ਕਿਰਪਾ ਨਾਲ ਇਹਦੇ 'ਚ ਵੱਧ ਕੇ ਅਸੀਂ ਕਾਫੀ ਨਾਮਵਰ ਫਾਰਮਾਂ 'ਚ ਆਏ ਹਾਂ।
ਹੂੰ ਜੀ।
ਪਰ ਜਿਹੜਾ ਬਿਲਕੁਲ ਛੋਟਾ ਕਿਸਾਨ ਹੈ, ਜੇ ਉਹ ਚਾਹਵੇ ਤੇ ਥੋੜੀ ਬਹੁਤੀ ਸਰਕਾਰ ਇਹਦੇ ਤੇ ਸਬਸਿਡੀ ਵੀ ਦਿੰਦੀ ਹੈ।
ਜੀ।
ਉਹ ਡਰਾ ਕੱਢਦੇ ਨੇ, ਜੇ ਕਿਸੇ ਦਾ ਨਿਕਲ ਜੇ ਕਿਸਮਤ 'ਚ ਹੋਵੇ ਤੇ ਉਹ ਡਰਾ ਨਿਕਲ ਜਾਂਦਾ ਤੇ ਕੁਛ ਇਹਦੇ 'ਚ ਹੈਲਪ ਮਿਲ ਜਾਂਦੀ ਹੈ।
ਹੂੰ ਹੂੰ
ਤੇ ਜੇ ਕਿਸਾਨ ਛੋਟਾ ਕਰਨਾ ਚਾਹੇ ਤੇ ਇਹ ਠੀਕ ਧੰਦਾ ਹੈ, ਸਿਆਲ ਸੀਜ਼ਨਲ।
ਜਦੋਂ ਸ਼ੁਰੂਆਤ ਕਰਨੀ ਹੈ, ਛੋਟਾ ਕਿਸਾਨ ਮੰਨ ਲਓ ਹੁਣ ਕੀ ਜਿਹੜਾ ਦੋ ਤਿੰਨ ਕਿੱਲਿਆਂ ਦੀ ਨਾਲ ਖੇਤੀ ਕਰਦਾ ਹੈ ਤੇ ਥੋੜੇ ਬਹੁਤੇ ਘਰ ਦੀਆਂ ਲੋੜਾਂ ਵਾਸਤੇ ਉਹਨੇ ਡੰਗਰ ਰੱਖੇ ਹੁੰਦੇ ਨੇ, ਥਾਂ ਉਸਦੇ ਕੋਲ ਹੁੰਦਾ ਹੈ, ਵਾੜਿਆਂ ਦੇ ਵਿੱਚ ਵੀ ਥਾਂ ਹੁੰਦਾ ਹੈ ਜਾਂ ਪੁਰਾਣੇ ਕਮਰੇ ਜਿਹੜੇ ਨੇ ਉਹ ਵੀ ਹੁੰਦੇ ਨੇ, ਤਾਂ ਉਹਨਾਂ ਥਾਵਾਂ ਦੇ ਵਿੱਚ ਸ਼ੁਰੂਆਤ ਦੇ ਤੌਰ ਦੇ ਉੱਤੇ ਜਦੋਂ ਉਹਨੇ ਸ਼ੁਰੂ ਕਰਨਾ ਹੈ ਤਾਂ ਉਹ ਕਿਵੇਂ ਕਰ ਸਕਦਾ ਹੈ, ਕਿੰਨੀ ਥਾਂ ਤੋਂ ਕਰ ਸਕਦਾ ਹੈ ਤੇ ਕੀ ਕੀ ਚੀਜ਼ਾਂ ਇਹਦੇ ਵਿੱਚ ਉਹਨੂੰ ਪਤਾ ਹੋਣੀਆਂ ਚਾਹੀਦੀਆਂ ਨੇ?
ਹਾਂਜੀ, ਆਪਾਂ ਛੋਟਿਆਂ 'ਚ ਹੀ ਆਉਂਦੇ ਹਾਂ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ ਜੀ। ਉਹਦੇ ਇੱਦਾਂ ਹੈ ਜੀ, ਜਿੱਦਾਂ ਹੁਣ ਅਸੀਂ ਕੀਤਾ ਸੀ ਪੰਦਰਾਂ ਬਾਈ ਇੱਕ ਚੌਦਾਂ ਦਾ ਕਮਰਾ ਸੀ ਸਾਡਾ ਜਦੋਂ ਅਸੀਂ ਸ਼ੁਰੂ ਕੀਤਾ ਹੈ, ਉਹਦੇ 'ਚ ਦੋ ਸੌ ਬੈਗ ਲੱਗ ਗਿਆ। ਅਸੀਂ ਕੋਈ ਚੀਜ਼ ਮੁੱਲ ਨਹੀਂ ਸਾਂ ਲੈ ਕੇ ਆਏ ਜੀ। ਆਪਾਂ ਆਪਣੀ ਦੀ ਗੱਲ ਕਰਦੇ ਹਾਂ, ਉਹੀ ਸਾਰਿਆਂ ਵਾਸਤੇ ਹੀ ਲਾਗੂ ਹੁੰਦਾ ਹੈ। ਜਿੱਦਾਂ ਹੁਣ ਆਪਣੇ ਘਰ 'ਚ ਲੱਕੜਾਂ ਪਈਆਂ, ਅਸੀਂ ਲੱਕੜਾਂ ਦੇ ਥੁੰਨੇ ਘੜ ਕੇ ਲਾਤੇ।
ਜੀ।
ਸਾਡੇ ਪਲੇਟਾਂ ਪਈਆਂ ਹਨ, ਇੱਕ ਸ਼ੈੱਡ ਖਰਾਬ ਹੋਇਆ ਸੀ, ਹਾਲੇ ਵੀ ਪਈਆਂ ਲੋਹੇ ਦੀਆਂ ਪਲੇਟਾਂ।
ਹੂੰ
ਉਹ ਜਿੱਥੇ ਆ ਸਟਰਕਚਰ ਵਾਂਸਾਂ ਦਾ ਬਣਾਇਆ, ਉੱਥੇ ਪਲੇਟਾਂ ਪਾਤੀਆਂ, ਥੱਲੇ ਇੱਟਾਂ ਲੱਗੀਆਂ ਹਨ, ਥੱਲੇ ਰੱਖ ਤੇ ਸੀਟ ਵਿਛਾ ਕੇ ਉੱਪਰ ਵੀ ਪਲੇਟਾਂ ਪਾਤੀਆਂ।
ਜੀ।
ਅਸੀਂ ਸਟਰਕਚਰ ਉੱਦਾਂ ਹੀ ਤਿਆਰ ਕਰ ਲਿਆ ਸੀ ਪਹਿਲੀ ਵਾਰੀ।
ਜੀ।
ਦੂਜੀ ਵਾਰੀ ਜਿਹੜਾ ਦੂਜੇ ਕਮਰੇ ਦਾ ਵੀ ਇਸ ਤਰ੍ਹਾਂ। ਉਸ ਤੋਂ ਬਾਅਦ ਜਦੋਂ ਅਸੀਂ ਉਹ ਸ਼ੁਰੂ ਕੀਤਾ, ਫਿਰ ਵਾਂਸ ਲਿਆਂਦਾ। ਉਹ ਤੋਂ ਬਾਅਦ ਤਾਂ ਫਿਰ ਮੈਂ ਦੋ ਟਰਾਲੇ ਵਾਂਸਾਂ ਦੇ ਲਿਆਇਆ ਉਹ ਸਟਰਕਚਰ ਤਿਆਰ ਕਰਨ ਵਾਸਤੇ।
ਹੂੰ ਜੀ।
ਇਹ ਚੌਥਾ ਸਾਲ ਇੱਕ ਤਾਂ ਤੀਸਰਾ ਸਾਲ ਹੈ ਵਾਂਸਾਂ ਦਾ, ਤੇ ਜਿਹੜਾ ਇਹ ਸਾਡਾ ਖਾਦ ਤਿਆਰ ਕਰਨ ਵਾਲਾ, ਇਹ ਪਹਿਲਾ ਸਾਲ ਇਹਦਾ ਇਹਦਾ ਤੇ ਇਹ ਸਾਡੀ ਮਜਬੂਰੀ ਬਣ ਗਈ।
ਜੀ। ਠੀਕ ਹੈ।
ਵੀ ਆਪਣਾ ਸਿਸਟਮ ਐਡਾ ਕਰਪਟ ਹੈ, ਕੋਈ ਵੀ ਬੰਦਾ ਹੈ ਉਹ ਇਹ ਨਹੀਂ ਕਹਿੰਦਾ ਵੀ ਤੁਹਾਨੂੰ ਆਹ ਰੇਟ ਲੱਗੇਗਾ, ਵੀ ਉਹਨੂੰ ਪੜਤਾ ਨਹੀਂ ਖਾਂਦਾ।
ਜੀ, ਹੂੰ
ਉਹ ਉਲਟਾ ਕੰਪੋਸਟ 'ਚ ਗੜਬੜ, weight ਵਧਾ ਦੇਣਾ ਪਾਣੀ ਪਾ ਕੇ। ਮੈਨੂੰ ਲਾਸ ਪਿਆ, ਮੈਂ ਉਹਦੇ ਤੋਂ ਸਿੱਖ ਕੇ ਮੈਂ ਇਸ ਪਾਸੇ ਆਇਆ।
ਬਿਲਕੁਲ।
ਇਹ ਇੱਕ ਬੜੀ ਵੱਡੀ ਤਰਾਸਦੀ ਹੈ, ਜਿਹੜਾ ਛੋਟਾ ਕਿਸਾਨ ਹੈ ਉਹ ਉੱਪਰ ਉੱਠ ਨਹੀਂ ਸਕਦਾ, ਉਹਦੇ ਉੱਤੇ ਬੜੀ ਵੱਡੀ ਚੋਟ ਹੈ।
ਹੂੰ
ਸਾਰੇ ਬੰਦੇ ਨਹੀਂ ਇਕਸਾਰ ਹੁੰਦੇ।
ਬਿਲਕੁਲ
ਅਸੀਂ ਹੁਣ ਕੰਪੋਸਟ ਮੈਂ ਵੀ ਵੇਚਣਾ ਹੁਣ ਦੂਜਿਆਂ ਤੋਂ ਸਾਢੇ ਸੱਤ ਰੁਪਏ ਕੁਆਂਟਲ ਵੀ ਮਿਲ ਜਾਂਦਾ, ਸਾਢੇ ਸੱਤ ਸੌ ਨੂੰ ਕੁਆਂਟਲ ਵੀ।
ਜੀ, ਹੂੰ
ਮੈਂ ਕਹਿੰਦਾ ਵੀ ਮੈਂ ਨੌ ਸੌ ਤੋਂ ਘੱਟ ਨਹੀਂ ਦੇਣਾ, ਪਰ ਡਰਾਈ ਹੁੰਦਾ ਮੇਰਾ ਪੈਂਹਠ ਪਰਸੈਂਟ ਮੋਇਸਚਰ ਹੁੰਦਾ।
ਠੀਕ ਹੈ।
ਜਦੋਂ ਇਹਦੇ ਵਿੱਚ ਪੈਂਹਠ ਪਰਸੈਂਟ ਪੈਂਹਠ ਤੋਂ ਸੱਤਰ ਪਰਸੈਂਟ ਮੋਇਸਚਰ ਹੋਏਗਾ ਤੇ ਉਦੋਂ ਪੂਰੀ ਪ੍ਰੋਡਕਸ਼ਨ ਨਿਕਲੇਗੀ।
ਹੂੰ
ਜੇ ਇਹਦੇ 'ਚ ਆਪਾਂ ਪਚਾਨਵੇਂ ਪਰਸੈਂਟ ਮੋਇਸਚਰ ਪਾਵਾਂਗੇ ਤੇ ਸਪੂਨ ਰਨ ਹੀ ਨਹੀਂ ਹੁੰਦਾ, ਅੱਧਾ ਬੈਗ ਹੀ ਨਹੀਂ ਚੱਲਦਾ।
ਜੀ।